ਇਹਨਾਂ ਨੂੰ ਸੱਤਾ 'ਚ ਰਹੇ ਬਿਨਾਂ ਹੋਰ ਕੋਈ ਕੰਮ ਆਉਂਦਾ ਹੀ ਨਹੀਂ। ਇਹ ਸਭ ਬੇਰੁਜ਼ਗਾਰ ਹੋ ਗਏ। ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋਏ ਨੇ। ਇਹ ਸੁਖਬੀਰ ਹੋਰੀ, ਇਹ ਜਿਹੜੇ ਆ ਮਜੀਠੀਏ ਹੋਰੀ, ਸਾਰੇ ਆ ਵਿੱਚ ਹੀ ਬਾਜਵੇ ਹੋਰੀ ਵੜਿੰਗੇ, ਨਵੀਂ ਕਿਸਮ ਦੇ ਬੇਰੁਜ਼ਗਾਰ ਨੇ। ਜਾਂ ਪੁਰਾਣੀ ਸਰਕਾਰ ਨੇ ਕੋਈ ਫਾਈਲ ਕੱਢੀ ਹੋਵੇ, ਕੋਈ ਇਹੋ ਜਿਹੀ ਫਾਈਲ ਨਹੀਂ ਹੈਗੀ ਪੁਰਾਣੀ ਸਰਕਾਰ ਦੀ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦੇ। ਹਰ ਹਰ ਫਾਈਲ ਆਪਦੇ ਪੁੱਤ ਵੱਲ ਜਾਂਦੀ ਹੈ, ਕੋਈ ਭਤੀਜੇ ਵੱਲ, ਕੋਈ ਸਾਲੇ ਵੱਲ, ਕੋਈ ਜੀਜੇ ਵੱਲ, ਬਸ ਇਦੋਂ ਬਿਨਾਂ ਇਹਨਾਂ ਨੇ ਕੋਈ ਸੋਚਿਆ ਹੀ ਨਹੀਂ। ਕੱਢੀ ਜਾਣ ਗਾਲਾਂ, ਕੋਈ ਗੱਲ ਨਹੀਂ। ਮੈਂ ਤੁਹਾਨੂੰ ਦੱਸੀ ਜਾਂਦਾ ਕਿ ਆਪਾਂ ਪਿੰਡਾਂ ਵਾਲੇ ਆ, ਜਦੋਂ ਪਿੰਡਾਂ ਵਾਲੇ ਆ ਕੇ ਇਹਨਾਂ ਦੇ ਬਰਾਬਰ ਬਹਿ ਗਏ ਨਾ, ਇਹਨਾਂ ਨੂੰ ਆਪਣੇ ਚੋਂ ਮੁਸ਼ਕ ਆਉਂਦੀ ਹੈ। ਇਹਨਾਂ ਨੂੰ ਇਹਨਾਂ ਨੂੰ ਇਹ ਲੱਗਦਾ ਇਹ ਕਿਹਾ ਜੇ ਆ ਗਏ, ਕਿਹਾ ਤਾਂ ਹੈਗਾ ਸੀ ਉਹਨੇ ਬਾਜਵੇ ਨੇ, ਇਹ ਕਿਹੋ ਜਿਹੇ ਆ ਗਏ, ਇਹ ਫਲਾਨੇ ਆ ਗਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਵੱਲੋਂ ਅੱਜ ਘਰ ਘਰ ਰਾਸ਼ਨ ਸਕੀਮ ਪਹੁੰਚਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵਿਰੋਧੀਆਂ ਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ੁਰੂ ਕੀਤੀ ਗਈ ਪੰਜਾਬ ਬਚਾਓ ਰੈਲੀ ਨੂੰ ਲੈ ਕੇ ਕਈ ਨਿਸ਼ਾਨੇ ਸਾਧੇ ਨੇ।
ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਉਹ ਕੌਣ ਕੌਣ ਨੇ ਜਿਹੜੇ ਗਾਲਾਂ ਕੱਢਦੇ ਨੇ? ਜਿਨ੍ਹਾਂ ਦੀਆਂ ਕੁਰਸੀਆਂ ਖੋਹ ਲੀਆਂ, ਕਿਉਂਕਿ ਹੋਰ ਕੰਮ ਤਾਂ ਇਹਨਾਂ ਨੂੰ ਆਉਂਦਾ ਨਹੀਂ। ਇਹ ਲੀਡਰਾਂ ਦੇ ਜਵਾਕਾਂ ਦੀ ਇੱਕ ਪ੍ਰੋਬਲਮ ਹੈ, ਆਪਾਂ ਤਾਂ ਕੁਝ ਵੀ ਕਰ ਲਾਂਗੇ, ਇੱਕ ਕੰਮ ਨਹੀਂ ਤਾਂ ਦੂਜਾ ਕਰ ਲਾਂਗੇ, ਦੂਜਾ ਨਹੀਂ ਤਾਂ ਤੀਜਾ। ਇਹਨਾਂ ਨੂੰ ਇਹਨਾਂ ਨੂੰ ਸੱਤਾ 'ਚ ਰਹੇ ਬਿਨਾਂ ਹੋਰ ਕੋਈ ਕੰਮ ਆਉਂਦਾ ਹੀ ਨਹੀਂ। ਇਹ ਸਭ ਬੇਰੁਜ਼ਗਾਰ ਹੋ ਗਏ। ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋਏ ਨੇ। ਇਹ ਸੁਖਬੀਰ ਹੋਰੀ, ਇਹ ਜਿਹੜੇ ਆ ਮਜੀਠੀਏ ਹੋਰੀ, ਸਾਰੇ ਆ ਵਿੱਚ ਹੀ ਬਾਜਵੇ ਹੋਰੀ ਵੜਿੰਗੇ, ਨਵੀਂ ਕਿਸਮ ਦੇ ਬੇਰੁਜ਼ਗਾਰ ਨੇ। ਇਹ ਤਾਈਓ ਕਹਿੰਦੇ ਫਿਰਦੇ ਆ, ਗਾਲਾਂ ਕੱਢਦੇ ਫਿਰਦੇ ਆ, ਭਗਵੰਤ ਮਾਨ ਨੇ ਆਹ ਕਰਤਾ, ਕੇਜਰੀਵਾਲ ਨੇ ਉਹ ਕਰਤਾ। ਉਹ ਭਾਈ ਅਸੀਂ ਤਾਂ ਪੰਜਾਬ ਦੇ ਵਾਸਤੇ ਲੱਗੇ ਹੋਏ ਆ। ਅਫਸਰ ਸੀ, I R S ਅਫਸਰ ਸੀ, ਇਨਕਮ ਟੈਕਸ ਦੇ ਕਮਿਸ਼ਨਰ ਸੀ ਕੇਜਰੀਵਾਲ ਸਾਹਿਬ। ਚਾਹੁੰਦੇ ਤਾਂ ਪੰਡਾਂ ਪੰਡਾਂ ਦੀਆਂ ਪੰਡਾਂ ਨੋਟਾਂ ਦੀਆਂ ਘਰੇ ਲਿਆ ਸਕਦੇ ਸੀ। ਮੈਂ ਵੀ ਕਲਾਕਾਰ ਸੀ, ਮਸ਼ਹੂਰ ਕਲਾਕਾਰ ਸੀ। ਸਾਰੇ ਸਾਡੇ ਜਿੰਨੇ ਵਕੀਲ ਸੀਗੇ, ਸਾਡੇ ਵਿੱਤ ਮੰਤਰੀ ਸਾਹਿਬ ਬੈਠੇ ਆ, ਵਕੀਲ ਸੀਗੇ। ਸਾਡੇ ਹਰੇਕ ਬੰਦਾ ਆਪਣੇ ਆਪਣੀ ਜਗ੍ਹਾ ਤੇ ਕੋਈ ਨਾ ਕੋਈ ਕੰਮ ਕਰਦਾ ਸੀ। ਸਾਨੂੰ ਕੀ ਲੋੜ ਸੀ ਬਈ, ਸਾਨੂੰ ਕੀ ਲੋੜ ਸੀ ਇਹਨਾਂ ਤੋਂ ਆਲੋਚਨਾ ਕਰਾਉਣ ਦੀ ਜਾਂ ਗਾਲਾਂ ਖਾਣ ਦੀ? ਕੱਢੀ ਜਾਣ ਗਾਲਾਂ, ਕੋਈ ਗੱਲ ਨਹੀਂ। ਮੈਂ ਤੁਹਾਨੂੰ ਦੱਸੀ ਜਾਂਦਾ ਕਿ ਆਪਾਂ ਪਿੰਡਾਂ ਵਾਲੇ ਆ, ਜਦੋਂ ਪਿੰਡਾਂ ਵਾਲੇ ਆ ਕੇ ਇਹਨਾਂ ਦੇ ਬਰਾਬਰ ਬਹਿ ਗਏ ਨਾ, ਇਹਨਾਂ ਨੂੰ ਆਪਣੇ ਚੋਂ ਮੁਸ਼ਕ ਆਉਂਦੀ ਹੈ। ਇਹਨਾਂ ਨੂੰ ਇਹ ਇਹਨਾਂ ਨੂੰ ਇਹਨਾਂ ਨੂੰ ਇਹ ਲੱਗਦਾ ਇਹ ਕਿਹਾ ਜੇ ਆ ਗਏ, ਕਿਹਾ ਤਾਂ ਹੈਗਾ ਸੀ ਉਹਨੇ ਬਾਜਵੇ ਨੇ, ਇਹ ਕਿਹੋ ਜਿਹੇ ਆ ਗਏ, ਇਹ ਫਲਾਨੇ ਆ ਗਏ। ਦੱਸਾਂਗੇ ਤੁਹਾਨੂੰ ਕਿਹੋ ਜਿਹੇ ਆ ਗਏ, ਤੁਸੀਂ ਦੇਖਦੇ ਜਾਓ ਕਿਹੋ ਜਿਹੇ ਆ ਗਏ। ਸਾਨੂੰ ਮਟੀਰੀਅਲ ਹੀ ਦੱਸਦੇ ਆ ਕਿਹੋ ਜਿਹਾ ਮਟੀਰੀਅਲ ਆ ਗਿਆ। ਤੁਸੀਂ ਠੇਕਾ ਲਿਆ ਇੱਥੇ ਰਾਜ ਕਰਨ ਦਾ? ਆਮ ਲੋਕ ਨੇ, ਜਨਤਾ ਪਬਲਿਕ ਹੈ ਜੀ। ਮੈਂ ਮੈਂ ਹਰਾਇਓ, ਮੇਰੀ ਕੀ ਔਕਾਤ ਹੈ? ਸਾਡੀ ਕੋਈ ਔਕਾਤ ਨਹੀਂ। ਤੁਸੀਂ ਹਰਾਇਓ, ਤੁਸੀਂ ਤੁਸੀਂ ਕੀਤਾ ਕੰਮ ਇਹ, ਤੁਸੀਂ ਲਾਈਨਾਂ 'ਚ ਲੱਗ ਕੇ ਇਹਨਾਂ ਨੂੰ ਬਥੇਰਾ ਟਾਈਮ ਦੇਤਾ, ਕਿਸੇ ਨੂੰ ਪੰਦਰਾਂ ਸਾਲ, ਕਿਸੇ ਨੂੰ ਦਸ ਸਾਲ, ਕੁਝ ਕੀਤਾ ਹੀ ਨਹੀਂ। ਹੁਣ ਕਹਿੰਦੇ ਪੰਜਾਬ ਬਚਾਓ। ਲੈ ਦੱਸੋ ਕਿ ਕੀ ਤੋਂ ਬਚਾਈਏ? ਤੁਹਾਡੇ ਤੋਂ ਬਚਾਉਣਾ ਹੈ।
ਤੁਹਾਡੇ ਤੋਂ ਤਾਂ ਬਚਾਉਣਾ, ਹਜੇ ਹੁਣ ਤਾਂ ਬਚਾ ਕੇ ਹਟਿਆ ਪੰਜਾਬ। ਪੰਜਾਬ ਬਿਲਕੁਲ ਸੇਫ ਹੈ ਜੀ, ਤੁਸੀਂ ਬਿਲਕੁਲ ਚਿੰਤਾ ਨਾ ਕਰੋ ਲੋਕੋ। ਪੰਜਾਬ, ਮੈਂ ਮੁਖੀਆ ਦੇ ਤੌਰ ਤੇ ਕਹਿਣਾ, ਪੰਜਾਬ ਬਿਲਕੁਲ ਸੇਫ ਹੈ, ਪੰਜਾਬ ਸਹੀ ਹੱਥਾਂ 'ਚ ਹੈ, ਪੰਜਾਬ ਤਰੱਕੀ ਕਰ ਰਿਹਾ ਹੈ ਤੇ ਪੰਜਾਬ ਨੇ ਆਉਣ ਵਾਲੇ ਕੁਝ ਸਾਲਾਂ 'ਚ ਹੀ ਨੰਬਰ ਇੱਕ ਸੂਬਾ ਬਣਾ ਦਿਆਂਗੇ, ਦੇਸ਼ ਦਾ ਨੰਬਰ ਇੱਕ ਸੂਬਾ। ਲਾਇਬ੍ਰੇਰੀਆਂ ਬਣ ਰਹੀਆਂ ਨੇ ਸਾਰੇ ਪਿੰਡਾਂ ਪਿੰਡਾਂ ਦੇ ਵਿੱਚ, ਹਲਕਿਆਂ 'ਚ ਲਾਇਬ੍ਰੇਰੀਆਂ, ਕਿਤਾਬਾਂ, ਜਿੱਥੇ ਬੱਚੇ ਆਪਦੇ ਸਿਲੇਬਸ ਦੀਆਂ ਕਿਤਾਬਾਂ ਵੀ ਪੜ੍ਹ ਸਕਦੇ ਆ। ਸੋ ਅਸੀਂ ਤਾਂ ਉਹ ਉਹ ਫਾਈਲ ਮੰਗਾਉਂਦੇ ਆ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ, ਤੇ ਉਹ ਫਾਈਲ ਨੂੰ ਅਸੀਂ ਬਿਲਕੁਲ ਵੀ ਮਨਜ਼ੂਰੀ ਨਹੀਂ ਦਿੰਦੇ ਜਿਹਦੇ ਨਾਲ ਲੋਕਾਂ ਦਾ ਕੋਈ ਨੁਕਸਾਨ ਹੁੰਦਾ ਹੋਵੇ ਜਾਂ ਪੁਰਾਣੀ ਸਰਕਾਰ ਨੇ ਕੋਈ ਫਾਈਲ ਕੱਢੀ ਹੋਵੇ। ਕੋਈ ਇਹੋ ਜਿਹੀ ਫਾਈਲ ਨਹੀਂ ਹੈਗੀ ਪੁਰਾਣੀ ਸਰਕਾਰ ਦੀ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦੇ। ਹਰ ਹਰ ਫਾਈਲ ਆਪਦੇ ਪੁੱਤ ਵੱਲ ਜਾਂਦੀ ਹੈ, ਕੋਈ ਭਤੀਜੇ ਵੱਲ, ਕੋਈ ਸਾਲੇ ਵੱਲ, ਕੋਈ ਜੀਜੇ ਵੱਲ, ਬਸ ਇਦੋਂ ਬਿਨਾਂ ਇਹਨਾਂ ਨੇ ਕੋਈ ਸੋਚਿਆ ਹੀ ਨਹੀਂ।
ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲਗਾਤਾਰ ਆਪਣੇ ਰੈਲੀਆਂ ਦੇ ਵਿੱਚ ਸੰਬੋਧਨ ਕਰਦੇ ਹੋਏ ਵਿਰੋਧੀਆਂ ਦੇ ਉੱਤੇ ਕਾਫੀ ਨਿਸ਼ਾਨੇ ਸਾਧੇ ਜਾਂਦੇ ਨੇ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ,
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।